ਹੈਲੋ ਜੀ, ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ Roj Navi Charcha channel ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਜੀ ਜਿਹੜੀ ਆਪਾਂ ਕਹਾਣੀ ਲੈ ਕੇ ਆਏ ਆ, ਯਾਨੀ ਕਿ ਕਈ ਵਾਰ ਆਪਾਂ ਰਿਸ਼ਤਿਆਂ ਦੀ ਚਰਚਾ ਕਰਦੇ ਆ ਤੇ ਇਹ ਵੀ ਇੱਕ ਰਿਸ਼ਤਿਆਂ ਦਾ ਹੀ ਹਿੱਸਾ ਹੈ ਜਿਹੜੀ ਅੱਜ ਆਪਾਂ ਕਹਾਣੀ ਲੈ ਕੇ ਆਏ ਆ। ਇਹ ਜਿਹੜੀ ਅੱਜ ਆਪਾਂ ਕਹਾਣੀ ਲੈ ਕੇ ਆਏ ਆ ਨਾ, ਇਹ ਕਹਾਣੀ ਪੰਜ ਜਣਿਆਂ ਦੇ ਵਿਚਕਾਰ ਦੀ ਕਹਾਣੀ ਹੈ। ਯਾਨੀ ਕਿ ਇਹ ਮਨਰਾਜ ਤੇ ਮਨਰਾਜ ਦੇ ਪੇਰੈਂਟਸ, ਯਾਨੀ ਕਿ ਉਹਦੇ ਮੰਮੀ ਡੈਡੀ ਤੇ ਉਹਦੇ ਦਾਦਾ ਦਾਦੀ ਦੇ ਉੱਪਰ ਇਹ ਕਹਾਣੀ ਜਿਹੜੀ ਅੱਜ ਆਪਾਂ ਲੈ ਕੇ ਆਏ ਹਾਂ, ਠੀਕ ਹੈ ਨਾ ਜੀ। ਤੇ ਮਨਰਾਜ ਬਹੁਤ ਹੀ ਛੋਟਾ ਬੱਚਾ ਹੈ ਹਜੇ, ਮਤਲਬ ਕਿ ਉਹ 7-8 ਸਾਲ ਦਾ ਬੱਚਾ ਹੈ ਤੇ ਉਹ ਆਪਣੇ ਪੇਰੈਂਟਸ ਦੀਆਂ, ਯਾਨੀ ਕਿ ਆਪਣੇ ਮੰਮੀ ਡੈਡੀ ਦੀਆਂ ਕਈ ਚੀਜ਼ਾਂ ਜਿਹੜੀਆਂ ਨੇ ਨਾ, ਗੱਲਾਂ ਬਾਤਾਂ ਉਹ ਨੋਟ ਕਰਦਾ ਹੈ, ਠੀਕ ਹੈ ਨਾ ਜੀ। ਤੇ ਆਪਾਂ ਨਾ ਟਾਈਮ ਵੇਸਟ ਕਰਦੇ ਹੋਏ ਆਪਾਂ ਆਪਣੀ ਕਹਾਣੀ ਨੂੰ ਅੱਗੇ ਵਧਾਉਣੇ ਆ, ਠੀਕ ਹੈ ਨਾ ਜੀ। ਤੇ ਕਹਾਣੀ ਆਪਣੀ ਜਿਵੇਂ ਦੱਸਿਆ ਕਿ ਬਈ ਪੰਜ ਲੋਕਾਂ ਦੇ ਵਿਚਕਾਰ ਹੈ ਤੇ ਮਨਰਾਜ ਬਹੁਤ ਹੀ ਛੋਟਾ ਹਜੇ ਹੈ, 7-8 ਸਾਲ ਦੇ ਆਸ-ਪਾਸ ਦਾ ਬੱਚਾ ਹੈ। ਤੇ ਉਹ ਆਪਦੇ ਮੰਮੀ ਡੈਡੀ ਦੀਆਂ ਬਹੁਤ ਸਾਰੀਆਂ ਗੱਲਾਂ ਨੂੰ ਮਤਲਬ ਕਿ ਨੋਟ ਵੀ ਕਰਦਾ ਹੈ ਤੇ ਪਰੇਸ਼ਾਨ ਵੀ ਹੁੰਦਾ ਹੈ ਤੇ ਆਪਣੇ ਦਿਮਾਗ 'ਤੇ ਬੋਝ ਵੀ ਪਾ ਲੈਂਦਾ ਹੈ, ਮਤਲਬ ਬਹੁਤ ਸੋਚਦਾ ਹੈ ਉਹ ਇਹਨਾਂ ਗੱਲਾਂ ਨੂੰ। ਤੇ ਇਹਨਾਂ ਗੱਲਾਂ ਕਰਕੇ ਉਹਦਾ ਲਗਾਵ ਸੀਗਾ ਨਾ ਜਿਹੜਾ ਮਨਰਾਜ ਦਾ, ਉਹ ਆਪਣੇ ਦਾਦੇ ਤੇ ਦਾਦੀ ਦੇ ਨਾਲ ਬਹੁਤ ਜ਼ਿਆਦਾ ਲਗਾਵ ਹੋ ਗਿਆ। ਮਤਲਬ ਇੰਨਾ ਜ਼ਿਆਦਾ ਲਗਾਵ ਹੋ ਗਿਆ ਕਿ ਉਹ ਆਪਣੇ ਮੰਮੀ ਡੈਡੀ ਨੂੰ ਘੱਟ ਤੇ ਆਪਣੇ ਦਾਦੇ ਦਾਦੀ ਨੂੰ ਜ਼ਿਆਦਾ ਪਿਆਰ ਕਰਨ ਲੱਗ ਪਿਆ। ਤੇ ਉਹ ਮੰਮੀ ਡੈਡੀ ਜਿਹੜੇ ਮਨਰਾਜ ਦੇ ਮੰਮੀ ਡੈਡੀ ਸੀ, ਉਹਨਾਂ ਨੂੰ ਬਿਲਕੁਲ ਇਹ ਚੀਜ਼ ਪਸੰਦ ਨਹੀਂ ਆ ਰਹੀ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ ਦਾਦੇ ਦਾਦੀ ਦੇ ਕੋਲ ਜ਼ਿਆਦਾ ਜਾਏ ਜਾਂ ਉਹਨਾਂ ਨੂੰ ਵੀ ਜ਼ਿਆਦਾ ਚਾਹੇ ਜਾਂ ਉਹ ਸਾਡੇ ਬੱਚੇ ਨੂੰ ਜ਼ਿਆਦਾ ਪਿਆਰ ਕਰਨ, ਉਹਨਾਂ ਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਸੀਗਾ। ਤੇ ਉਹ ਜਦੋਂ ਵੀ ਮਨਰਾਜ ਉਹਨਾਂ ਦੇ ਕੋਲ ਜਾਂਦਾ, ਦਾਦੇ ਦਾਦੀ ਦੇ ਕੋਲ, ਤਾਂ ਮਨਰਾਜ ਦੇ ਮੰਮੀ ਡੈਡੀ, ਖਾਸ ਕਰਕੇ ਉਹਦੀ ਜਿਹੜੀ ਮੰਮੀ ਸੀ, ਉਹ ਬਹੁਤ ਨਾਰਾਜ਼ ਹੋ ਜਾਂਦੀ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਮਨਰਾਜ ਜਿਹੜਾ ਹੈ ਉਹ ਦਾਦੇ ਦਾਦੀ ਦੇ ਕੋਲ ਨਾ ਜਾਏ। ਉਹ ਜਦੋਂ ਦਾਦੇ ਦਾਦੀ ਕੋਲੇ ਜਾਂਦਾ, ਵਾਪਸ ਆਉਂਦਾ ਕਮਰੇ 'ਚ ਜਾਂ ਆਪਣੀ ਮੰਮੀ ਦੇ ਕੋਲ ਆਉਂਦਾ, ਤੇ ਉਹਦੀ ਮੰਮੀ ਉਹਨੂੰ ਬਹੁਤ ਡਾਂਟਦੀ, ਬਹੁਤ ਮਤਲਬ ਵੀ ਉਹਨੂੰ ਝਿੜਕਦੀ ਵੀ ਹੁਣ ਤੂੰ ਦਾਦੇ ਦਾਦੀ ਕੋਲੇ ਨਹੀਂ ਜਾਣਾ, ਇਹ ਆ ਉਹ ਇਹ, ਮਤਲਬ ਬਹੁਤ ਜ਼ਿਆਦਾ ਉਹਨੂੰ ਡਾਂਟਦੀ ਸੀ, ਕਦੇ ਕਦੇ ਉਹਦੇ 'ਤੇ ਹੱਥ ਵੀ ਚੁੱਕ ਦਿੰਦੀ ਸੀ। ਤੇ ਉਹ ਬੱਚਾ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਸੀਗਾ ਤੇ ਇਸ ਕਰਕੇ ਉਸ ਬੱਚੇ ਦਾ ਦਾਦੇ ਦਾਦੀ ਦੇ ਨਾਲ ਇੰਨਾ ਜ਼ਿਆਦਾ ਲਗਾਵ ਵੱਧ ਗਿਆ ਕਿ ਉਹ ਹਰ ਟਾਈਮ 'ਤੇ ਆਪਣੇ ਦਾਦੇ ਦਾਦੀ ਦੇ ਨਾਲ ਰਹਿਣ ਲੱਗ ਗਿਆ।
ਅਤੇ ਹੌਲੀ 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 ਟਾਈਮ ਜਿਹੜਾ ਸੀ ਲੰਘਦਾ ਗਿਆ। ਫਿਰ ਜਦੋਂ ਉਹ ਬੱਚਾ ਥੋੜ੍ਹਾ ਜਿਹਾ ਵੱਡਾ ਹੋਇਆ, 9ਵੀਂ 10ਵੀਂ ਕਲਾਸ ਦੇ ਵਿੱਚ ਜਦੋਂ ਆਇਆ ਨਾ, ਅਤੇ ਉਹਨੇ ਆਪਣੇ ਮਾਂ ਬਾਪ ਨੂੰ ਕਿਹਾ ਵੀ ਤੁਸੀਂ ਦਾਦਾ ਦਾਦੀ ਦੇ ਨਾਲ ਬਹੁਤ ਗਲਤ ਸਲੂਕ ਕਰਦੇ ਹੋ ਅਤੇ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਅਤੇ ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਾ ਕਿ ਬਈ ਇਹ ਸਾਨੂੰ ਮਤਲਬ ਕਿ ਨੋਟ ਕਰਦਾ ਇਹ ਚੀਜ਼ਾਂ ਨੂੰ। ਅਤੇ ਉਹਦੇ ਮੰਮੀ ਡੈਡੀ ਨੇ ਕੀ ਕੀਤਾ ਕਿ ਜਦੋਂ ਮਨਰਾਜ ਘਰੇ ਹੁੰਦਾ ਸੀ ਨਾ, ਅਤੇ ਉਦੋਂ ਉਹਦੇ ਦਾਦੇ ਦਾਦੀ ਨਾਲ ਬੜਾ ਵਧੀਆ ਵਿਵਹਾਰ ਕਰਦੇ ਸੀ, ਅਤੇ ਜਿਉਂ ਹੀ ਮਨਰਾਜ ਘਰੋਂ ਚਲਾ ਜਾਂਦਾ ਅਤੇ ਫਿਰ ਉਹ ਉਹਦੇ ਦਾਦੇ ਦਾਦੀ ਦੇ ਨਾਲ ਉਹਨਾਂ ਦੀ ਮੰਮੀ ਜਿਹੜੀ ਸੀ ਨਾ, ਬਹੁਤ ਹੀ ਗਲਤ ਵਿਵਹਾਰ ਕਰਦੀ ਸੀ। ਉਲਟਾ ਸਿੱਧਾ ਬੋਲਣਾ, ਟਾਈਮ 'ਤੇ ਖਾਣਾ ਨਹੀਂ ਦੇਣਾ ਅਤੇ ਅਵਾ ਤਵਾ ਬੋਲ ਦੇਣਾ, ਮਤਲਬ ਬਹੁਤ ਹੀ ਗਲਤ ਦੁਰਵਿਵਹਾਰ ਵੀ ਉਹਨਾਂ ਦੇ ਨਾਲ ਕਰਦੀ ਸੀਗੀ। ਅਤੇ ਜ਼ਬਰਦਸਤੀ ਮਤਲਬ ਆਪਣੀ ਸੱਸ ਨੂੰ ਕਹਿੰਦੀ ਸੀ ਵੀ ਤੁਸੀਂ ਸਾਰਾ ਦਿਨ ਵਿਹਲੇ ਮੰਜਿਆਂ 'ਤੇ ਚੜ੍ਹ ਕੇ ਬੈਠੇ ਰਹਿੰਦੇ ਹੋ, ਮੇਰੇ ਵਾਸਤੇ ਸਾਰੀ ਦੁਨੀਆ ਦੀਆਂ ਮੁਸੀਬਤਾਂ ਪਾਈਆਂ ਹੋਈਆਂ ਨੇ, ਉੱਠ ਕੇ ਕੋਈ ਕੰਮ ਕਰ ਲਿਆ ਕਰੋ, ਆਹ ਕਰ ਲਿਆ ਕਰੋ। ਪਰ ਉਹ ਕਾਫੀ ਬਜ਼ੁਰਗ ਸੀ ਅਤੇ ਉਹਨਾਂ ਦੇ ਕੋਲੋਂ ਕੰਮ ਨਾ ਹੁੰਦਾ ਨਹੀਂ ਸੀਗਾ, ਪਰ ਉਹ ਜ਼ਬਰਦਸਤੀ ਮਤਲਬ ਉਹਨੂੰ ਕਹਿੰਦੀ ਸੀ ਕਿ ਅੱਜ ਭਾਂਡੇ ਮਾਂਜ ਸਾਰੇ ਘਰ ਦੇ, ਅੱਜ ਝਾੜੂ ਲਾ, ਕੱਪੜੇ ਧੋ, ਅਤੇ ਆਪ ਉਹ ਕੰਮ ਘੱਟ ਕਰਦੀ ਸੀ ਅਤੇ ਉਹਦੀ ਦਾਦੀ ਮਤਲਬ ਕਿ ਆਪਣੀ ਸੱਸ ਦੇ ਕੋਲੋਂ ਕੰਮ ਜਿਹੜਾ ਸੀਗਾ ਉਹ ਜ਼ਿਆਦਾ ਕਰਾਉਂਦੀ ਸੀ। ਅਤੇ ਜਦੋਂ ਹੀ ਮਨਰਾਜ ਦੇ ਘਰ ਆਉਣ ਦਾ ਟਾਈਮ ਹੁੰਦਾ ਸੀ ਅਤੇ ਉਦੋਂ ਉਹਦੀ ਮਾਂ ਦਾ ਵਤੀਰਾ ਬਹੁਤ ਹੀ ਜ਼ਿਆਦਾ ਬਦਲ ਜਾਂਦਾ ਸੀ। ਉਦੋਂ ਹੀ ਉਹ ਇੱਕਦਮ ਜਦੋਂ ਕੰਮ ਕਰ ਰਹੀ ਹੁੰਦੀ ਅਤੇ ਜਾ ਕੇ ਫਟਾਫਟ ਕਹਿੰਦੀ, ਬੀਜੀ ਤੁਹਾਨੂੰ ਕਿੰਨੀ ਵਾਰੀ ਮੈਂ ਕਿਹਾ ਹੈ ਕਿ ਤੁਸੀਂ ਆਹ ਕੰਮ ਨਾ ਕਰਿਆ ਕਰੋ, ਤੁਸੀਂ ਫੇਰ ਕਰਨ ਲੱਗ ਜਾਂਦੇ ਹੋ, ਮੈਨੂੰ ਚੰਗਾ ਨਹੀਂ ਲੱਗਦਾ ਗਾ, ਮਨਰਾਜ ਨੂੰ ਵੀ ਚੰਗਾ ਨਹੀਂ ਲੱਗਦਾ ਕਿ ਦਾਦੀ ਕੋਲੋਂ ਤੁਸੀਂ ਕੰਮ ਕਰਾਉਂਦੇ ਹੋ, ਪਰ ਬੀਜੀ ਮੈਂ ਰੋਜ਼ ਤੁਹਾਨੂੰ ਬੋਲਦੀ ਰਹਿੰਦੀ ਹਾਂ ਅਤੇ ਤੁਸੀਂ ਫੇਰ ਕੰਮ ਕਰਨ ਲੱਗ ਜਾਂਦੇ ਆ, ਪਲੀਜ਼ ਬੀਜੀ ਤੁਸੀਂ ਕੰਮ ਨਾ ਕਰਿਆ ਕਰੋ ਨਾ। ਅਤੇ ਮਨਰਾਜ ਨੂੰ ਲੱਗਦਾ ਹੈ ਕਿ ਸ਼ਾਇਦ ਮੇਰੀ ਦਾਦੀ ਜ਼ਬਰਦਸਤੀ ਕੰਮ ਕਰਦੀ ਹੈ, ਮੇਰੀ ਮੰਮੀ ਮਨ੍ਹਾ ਕਰਦੀ ਹੈ, ਪਰ ਫਿਰ ਵੀ ਮੇਰੀ ਦਾਦੀ ਕੰਮ ਕਰਦੀ ਹੈ। ਅਤੇ ਮਨਰਾਜ ਦੇ ਅੰਦਰ ਇੱਕ ਮਤਲਬ ਕਿ ਇਸ ਤਰ੍ਹਾਂ ਦਾ ਮਤਲਬ ਕਿ ਭਾਵ ਆਉਣ ਲੱਗ ਗਿਆ। ਅਤੇ ਕਿਉਂਕਿ ਮਨਰਾਜ ਤਾਂ ਬੱਚਾ ਸੀ, ਉਹ ਸੱਚ ਨਹੀਂ ਜਾਣਦਾ ਸੀ, ਉਹਨੂੰ ਪਤਾ ਨਹੀਂ ਸੀਗਾ ਕਿ ਉਹਦੇ ਨਾਲ ਮੰਮੀ ਕਿਸ ਤਰ੍ਹਾਂ ਦੀ ਗੇਮ ਖੇਡ ਰਹੀ ਹੈ, ਕਿ ਉਹਦੇ ਸਾਹਮਣੇ ਕੁਛ ਹੋਰ ਹੈ ਅਤੇ ਪਿੱਛੋਂ ਕੁਛ ਹੋਰ ਹੈ, ਹੈ ਨਾ। ਅਤੇ ਉਹ ਇਸ ਤਰ੍ਹਾਂ ਕਰਦਿਆਂ ਕਰਦਿਆਂ ਉਹ ਕਈ ਵਾਰ ਆਪਣੀ ਦਾਦੀ ਨੂੰ ਕਹਿੰਦਾ ਕਿ ਵੀ ਦਾਦੀ ਮਾਂ ਤੁਸੀਂ ਕਿਉਂ ਕੰਮ ਕਰਦੇ ਹੋ, ਤੁਹਾਨੂੰ ਮੰਮੀ ਮਨ੍ਹਾ ਕਰਦੀ ਹੈ ਅਤੇ ਤੁਸੀਂ ਕੰਮ ਕਿਉਂ ਕਰਦੇ ਹੋ। ਅਤੇ ਫਿਰ ਉਹ ਕਿ ਵੀ ਘਰ ਦੇ ਵਿੱਚ ਕਲੇਸ਼ ਨਾ ਹੋਏ, ਤਾਂ ਕਿ ਉਹਦੀ ਨੂੰਹ ਕੋਈ ਉਲਟਾ ਸਿੱਧਾ ਉਹਨੂੰ ਨਾ ਬੋਲੇ ਕੁਛ, ਕਿਉਂਕਿ ਅਗਰ ਉਹ ਕੁਛ ਵੀ ਅਗਰ ਕਹਿ ਦਿੰਦੀ ਸੀ ਆਪਣੇ ਪੋਤੇ ਨੂੰ ਕਿ ਵੀ ਤੇਰੀ ਮੰਮੀ ਨੇ ਇੰਝ ਕੀਤਾ, ਤਾਂ ਉਹ ਫਿਰ ਉਹਨਾਂ ਨੂੰ ਖਾਣਾ ਨਹੀਂ ਦਿੰਦੀ ਸੀ। ਅਗਰ ਖਾਣਾ ਦਿੰਦੀ ਵੀ ਸੀ ਤਾਂ ਬਹੁਤ ਅਵਾ ਤਵਾ ਉੱਚਾ ਨੀਵਾਂ ਬੋਲ ਕੇ ਖਾਣਾ ਦਿੰਦੀ ਸੀ। ਅਤੇ ਉਹ ਦਾਦੀ ਮਾਂ ਸੋਚਦੀ ਵੀ ਚਲੋ ਵੀ ਘਰ ਦੇ ਵਿੱਚ ਕਲੇਸ਼ ਨਾ ਹੋਵੇ, ਅਤੇ ਇਸ ਕਰਕੇ ਉਹ ਪੋਤੇ ਨੂੰ ਕਹਿੰਦੀ ਹੈ ਕਿ ਨਹੀਂ ਬੇਟਾ, ਮੈਂ ਇਹ ਕੰਮ ਤੇਰੀ ਮੰਮੀ ਨਹੀਂ ਕਹਿੰਦੀ, ਮੈਂ ਆਪ ਹੀ ਕੰਮ ਕਰਦੀ ਹਾਂ। ਮੈਂ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਹਾਂ ਨਾ, ਅਤੇ ਫਿਰ ਮੈਨੂੰ ਚੰਗਾ ਨਹੀਂ ਲੱਗਦਾ ਗਾ, ਨਾਲੇ ਮੇਰਾ ਸਰੀਰ ਚੱਲਦਾ ਰਹੇਗਾ। ਜੇ ਮੈਂ ਕੰਮ ਕਰਦੀ ਰਵਾਂਗੀ ਨਾ ਤਾਂ ਮੈਂ ਠੀਕ ਰਵਾਂਗੀ, ਨਹੀਂ ਤਾਂ ਮੇਰਾ ਸਰੀਰ ਜੁੜ ਜਾਏਗਾ। ਅਤੇ ਉਹ ਕਹਿੰਦਾ, ਅੱਛਾ ਚੱਲ ਠੀਕ ਹੈ ਦਾਦੀ ਮਾਂ, ਜਿਵੇਂ ਤੁਹਾਨੂੰ ਚੰਗਾ ਲੱਗੇ ਤੁਸੀਂ ਉਵੇਂ ਕਰੋ, ਠੀਕ ਹੈ ਨਾ। ਅਤੇ ਉਹ ਮਤਲਬ ਦਾਦੀ ਸੋਚਦੀ ਹੈ ਕਿ ਚੱਲ ਕੋਈ ਗੱਲ ਨਹੀਂ, ਬੱਚੇ ਨੂੰ ਮੈਂ ਕਿਉਂ ਦੱਸਣੀ ਹੈ ਕੋਈ ਗੱਲ। ਹੌਲੀ ਹੌਲੀ ਕਰਦੇ ਕਰਦੇ ਜੀ ਟਾਈਮ ਬੀਤਦਾ ਗਿਆ, ਬੀਤਦਾ ਗਿਆ, ਪਰ ਦਾਦੀ ਦੇ ਨਾਲ ਉਹਦੀ ਮੰਮੀ ਮਨਰਾਜ ਦੀ ਸਲੂਕ ਚੰਗਾ ਨਹੀਂ ਕਰਦੀ ਸੀਗੀ। ਇਸ ਚੀਜ਼ ਤੋਂ ਮਨਰਾਜ ਅਜੇ ਤੱਕ ਅਣਜਾਣ ਸੀਗਾ। ਚਲੋ ਜੀ, ਸਮਾਂ ਬੀਤਦਾ ਗਿਆ ਅਤੇ ਮਨਰਾਜ ਨੇ 12ਵੀਂ ਕਰ ਲਈ। 12ਵੀਂ ਕਰਨ ਤੋਂ ਬਾਅਦ ਮਨਰਾਜ ਨੇ ਸੋਚਿਆ ਕਿ ਮੈਂ ਬਾਹਰ ਜਾ ਕੇ ਪੜ੍ਹਾਈ ਕਰਨੀ ਹੈ। ਅਤੇ ਮਨਰਾਜ ਦੇ ਪਾਪਾ ਦਾ ਹੋਟਲ ਸੀਗਾ, ਯਾਨੀ ਕਿ ਢਾਬਾ ਸੀਗਾ। ਅਤੇ ਉਹ ਮਤਲਬ ਕਿ ਉਹਦੇ ਪਾਪਾ ਢਾਬੇ 'ਤੇ ਵੀ ਨੌਕਰ ਨੁਕਰ ਰੱਖੇ ਹੋਏ ਸੀਗੇ ਅਤੇ ਆਪਣਾ ਕੰਮ ਕਰਾਉਂਦੇ ਸੀ। ਅਤੇ ਮਨਰਾਜ ਨੇ ਕਿਹਾ ਕਿ ਮੈਂ ਬਾਹਰ ਜਾ ਕੇ ਪੜ੍ਹਾਈ ਕਰਨੀ ਹੈ। ਅਤੇ ਪਹਿਲਾਂ ਉਹਦੇ ਪਾਪਾ ਕਹਿੰਦੇ ਕਿ ਆਪਣਾ ਢਾਬਾ ਹੈ ਅਤੇ ਬਈ ਤੂੰ ਹੋਰ ਇੱਥੇ ਹੀ ਪੜ੍ਹਾਈ ਕਰ ਲੈ, ਫਿਰ ਤੂੰ ਆਪਣੇ ਢਾਬੇ ਨੂੰ ਆਪਾਂ ਹੋਟਲ ਬਣਾ ਲਵਾਂਗੇ ਅਤੇ ਆਪਾਂ ਵਧੀਆ ਅੱਗੇ ਕੰਮ ਚਲਾ ਲਾਂਗੇ, ਅਤੇ ਵੀ ਤੂੰ ਬਾਹਰ ਨਾ ਜਾ। ਅਤੇ ਉਹ ਕਹਿੰਦਾ, ਨਹੀਂ, ਮੈਂ ਬਾਹਰ ਹੀ ਜਾਣਾ ਹੈ। ਕਹਿੰਦੇ, ਚਲੋ ਠੀਕ ਹੈ। ਅਤੇ ਉਹਦੀ ਦਾਦਾ ਦਾਦੀ ਬਹੁਤ ਉਦਾਸ ਹੋ ਜਾਂਦੇ ਆ ਵੀ ਤੂੰ ਬੇਟਾ ਬਾਹਰ ਨਾ ਜਾ। ਅਤੇ ਕਹਿੰਦਾ, ਦਾਦੀ, ਮੈਂ ਕਿਹੜਾ ਕੋਈ ਹਮੇਸ਼ਾ ਵਾਸਤੇ ਜਾਣਾ, ਬਸ ਮੈਂ ਪੜ੍ਹਾਈ ਕਰਕੇ ਬਾਹਰੋਂ ਅਤੇ ਫਿਰ ਮੈਂ ਆ ਜਾਣਾ, ਫਿਰ ਮੈਂ ਪਾਪਾ ਦੇ ਨਾਲ ਨਾ ਹੈਲਪ ਕਰਾਂਗਾ ਅਤੇ ਫਿਰ ਅਸੀਂ ਇੱਕ ਬਹੁਤ ਵੱਡਾ ਸਾਰਾ ਹੋਟਲ ਬਣਾਵਾਂਗੇ। ਉਹ ਕਹਿੰਦੇ, ਚਲੋ ਠੀਕ ਹੈ ਬੇਟਾ, ਜਿਵੇਂ ਤੇਰੀ ਮਰਜ਼ੀ, ਹੁਣ ਅਸੀਂ ਤੈਨੂੰ ਰੋਕ ਨਹੀਂ ਸਕਦੇ। ਚਲੋ ਜੀ, ਕਰਦੇ ਕਰਦੇ ਉਹ ਬੱਚੇ ਦੇ ਬਾਹਰ ਜਾਣ ਦੀ ਤਿਆਰੀ ਹੋ ਗਈ, ਵੀਜ਼ਾ ਆ ਗਿਆ, ਸਭ ਕੁਝ ਹੋ ਗਿਆ, ਉਹਦਾ ਕਾਲਜ ਸਿਲੈਕਟ ਹੋ ਗਿਆ। ਤੋ ਇੱਕ ਦਿਨ ਉਹ ਬੱਚਾ ਜਿਹੜਾ ਹੈ ਉਹ ਬਾਹਰ ਚਲਾ ਜਾਂਦਾ ਹੈ। ਬਾਹਰ ਜਾ ਕੇ ਉਹ ਬੱਚਾ ਕਾਫੀ ਮਤਲਬ ਕਿ ਉੱਥੇ ਜਾ ਕੇ ਵੀ ਬੱਚੇ ਨੂੰ ਮਿਹਨਤ ਕਰਨੀ ਪੈਂਦੀ ਹੈ, ਕਿ ਆਪਾਂ ਨੂੰ ਪਤਾ ਹੀ ਹੈ ਕਿ ਬਾਹਰ ਜਾ ਕੇ ਜਿਹੜੇ ਬੱਚੇ ਨੇ ਕਿੰਨੀ ਉਹਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ। ਅਤੇ ਉਹ ਬੱਚਾ ਜਿਹੜਾ ਸੀਗਾ ਉਹ ਬਹੁਤ ਮਿਹਨਤ ਦੇ ਨਾਲ ਪੜ੍ਹ ਰਿਹਾ ਸੀਗਾ, ਥੋੜ੍ਹੇ ਥੋੜ੍ਹੇ ਕਰਕੇ ਪੈਸੇ ਵੀ ਬਚਾ ਰਿਹਾ ਸੀਗਾ। ਅਤੇ ਉਹ ਹੌਲੀ ਹੌਲੀ ਪੜ੍ਹਾਈ ਦੇ ਨਾਲ ਨਾਲ ਜਿਹੜੇ ਪੈਸੇ ਬਚਾ ਰਿਹਾ ਸੀ ਨਾ, ਅਤੇ ਉਹ ਬਚਾ ਕੇ ਪੈਸੇ ਆਪਣੇ ਪਾਪਾ ਨੂੰ ਪਿੱਛੇ ਭੇਜ ਰਿਹਾ ਸੀਗਾ। ਅਤੇ ਮਤਲਬ ਕਿ ਉਹ ਬੱਚਾ 5 ਸਾਲ ਬਾਅਦ ਵਾਪਸ ਆਉਂਦਾ ਹੈ। ਇੰਨਾ ਮਤਲਬ ਉਹ ਪੈਸਾ ਵੀ ਬਚਾਉਂਦਾ ਹੈ, ਪੈਸਾ ਬਚਾ ਕੇ ਆਪਣੇ ਪਾਪਾ ਨੂੰ ਭੇਜਦਾ ਹੈ ਅਤੇ ਉਹਦੇ ਪਾਪਾ ਹੌਲੀ ਹੌਲੀ ਨਾ ਢਾਬੇ ਤੋਂ ਹੋਟਲ ਬਣਾ ਲੈਂਦੇ ਨੇ। ਅਤੇ ਉਹ ਬੱਚਾ 5 ਸਾਲ ਬਾਅਦ ਪੱਕਾ ਹੋ ਕੇ ਜਦੋਂ ਵਾਪਸ ਆਉਂਦਾ ਹੈ ਨਾ, ਅਤੇ ਉਹਦੀ ਦਾਦੀ ਬਹੁਤ ਖੁਸ਼ ਹੁੰਦੀ ਹੈ ਵੀ ਮੇਰਾ ਪੋਤਾ ਆਇਆ ਹੈ। ਅਤੇ ਪਰ ਉਹ ਕੁਛ ਦੱਸਦੀ ਨਹੀਂ ਹੈ ਕਿ ਪਿੱਛੋਂ ਉਹਦੇ ਨਾਲ ਕੀ ਉਹਦੀ ਮਾਂ ਦਾ ਵਿਹਾਰ ਸੀਗਾ ਜਾਂ ਕਿਵੇਂ ਸੀ, ਉਹ ਕੁਛ ਵੀ ਨਹੀਂ ਦੱਸਦੀ ਹੈ।
ਅਤੇ ਉਹ ਬੜੀ ਖੁਸ਼ ਹੁੰਦੀ ਹੈ। ਪਰ ਮਨਰਾਜ ਸਿਰਫ ਨਾ 15 ਦਿਨ ਵਾਸਤੇ ਆਉਂਦਾ ਹੈ ਮਾਂ ਬਾਪ ਨੂੰ ਮਿਲਣ ਵਾਸਤੇ, ਅਤੇ ਉਹਦੀ ਦਾਦੀ ਬਹੁਤ ਉਦਾਸ ਹੁੰਦੀ ਹੈ। ਦਾਦੀ ਕਹਿੰਦੀ ਹੈ ਕਿ ਪੁੱਤ, ਤੂੰ ਆਇਆ ਸੀ ਅਤੇ ਥੋੜ੍ਹਾ ਟਾਈਮ ਜ਼ਿਆਦਾ ਦੀ ਛੁੱਟੀ ਲੈ ਕੇ ਆ ਜਾਂਦਾ। ਅਤੇ ਕਹਿੰਦਾ, ਦਾਦੀ ਮਾਂ, ਮੇਰੀ ਹਜੇ ਨਾ ਮੇਰੀ ਨਵੀਂ ਪੱਕੀ ਨੌਕਰੀ ਲੱਗੀ ਹੈ ਮੇਰੀ, ਅਤੇ ਮੈਨੂੰ ਜ਼ਿਆਦਾ ਛੁੱਟੀ ਨਹੀਂ ਮਿਲਦੀ। ਮੈਂ ਜਦੋਂ ਦੁਬਾਰਾ ਆਵਾਂਗਾ ਤਾਂ ਫਿਰ ਮੈਂ ਜ਼ਿਆਦਾ ਛੁੱਟੀ ਲੈ ਕੇ ਆਵਾਂਗਾ, ਅਤੇ ਹੁਣ ਮੈਂ ਸਿਰਫ ਤੁਹਾਡੇ ਕਰਕੇ ਹੀ ਮੈਂ ਆਇਆ ਕਿ ਮੈਨੂੰ 5 ਸਾਲ ਹੋ ਗਏ ਨੇ ਅਤੇ ਮੈਂ ਤੁਹਾਨੂੰ ਮਿਲਣ ਵਾਸਤੇ ਹੀ ਸਪੈਸ਼ਲ ਆਇਆ ਸੀ। ਅਤੇ ਉਹਦੀ ਦਾਦੀ ਬਹੁਤ ਖੁਸ਼ ਹੁੰਦੀ ਹੈ। ਚਲੋ ਜੀ, ਉਹ 15 ਦਿਨ ਦੀ ਛੁੱਟੀ ਕੱਟ ਕੇ ਵਾਪਸ ਚਲਾ ਜਾਂਦਾ ਹੈ। ਉਹਦੇ ਜਾਣ ਤੋਂ ਬਾਅਦ, ਮਨਰਾਜ ਦੇ ਜਾਣ ਤੋਂ ਬਾਅਦ, ਮਨਰਾਜ ਦੇ ਮੰਮੀ ਡੈਡੀ ਕਿਹੋ ਜਿਹਾ ਵਿਵਹਾਰ ਕਰਦੇ ਨੇ ਉਹਦੇ ਦਾਦੇ ਦਾਦੀ ਦੇ ਨਾਲ, ਯਾਨੀ ਕਿ ਆਪਣੇ ਪੇਰੈਂਟਸ ਦੇ ਨਾਲ? ਉਹਨਾਂ ਨੂੰ ਹੋਟਲ ਦੇ ਵਿੱਚ ਕਹਿੰਦੇ ਨੇ ਕਿ ਵੀ ਤੁਸੀਂ ਸਾਰਾ ਦਿਨ ਇੱਥੇ ਵਿਹਲੇ ਬੈਠੇ ਰਹਿੰਦੇ ਹੋ ਅਤੇ ਹੋਟਲ ਦੇ ਵਿੱਚ ਜਾ ਕੇ ਅਤੇ ਕੰਮ ਕਰਿਆ ਕਰੋ। ਅਤੇ ਉਹਨਾਂ ਨੇ ਕੀ ਕੀਤਾ ਕਿ ਹੋਟਲ ਦੇ ਵਿੱਚ ਆਪਣੇ ਮਾਂ-ਬਾਪ ਨੂੰ ਕੰਮ 'ਤੇ ਲਗਾ ਦਿੱਤਾ। ਮਾਂ ਨੂੰ ਕਹਿੰਦੇ ਕਿ ਵੀ ਤੂੰ ਭਾਂਡੇ ਮਾਂਜਿਆ ਕਰ ਅਤੇ ਇਹ ਜੂਠੀਆਂ ਪਲੇਟਾਂ ਜਿਹੜੀਆਂ ਨੇ ਟੇਬਲ ਦੇ ਉੱਤੋਂ, ਇਹ ਜੂਠੇ ਬਰਤਨ ਇਹ ਚੁੱਕ ਕੇ ਲਿਆਇਆ ਕਰਨਗੇ ਅਤੇ ਤੂੰ ਮਾਂਜਿਆ ਕਰੇਂਗੀ। ਉਹਨਾਂ ਹੁਣ ਵਿਚਾਰਿਆਂ ਨੇ ਰੋਟੀ ਤਾਂ ਖਾਣੀ ਸੀਗੀ, ਕਿਤੇ ਉਹ ਜਾ ਨਹੀਂ ਸਕਦੇ ਸੀਗੇ, ਕਿਸੇ ਦੇ ਕੋਲੇ ਰਹਿ ਨਹੀਂ ਸਕਦੇ ਸੀਗੇ, ਕਿਉਂਕਿ ਮਨਰਾਜ ਦੇ ਪਾਪਾ ਇਕੱਲੇ ਇਕੱਲੇ ਸੀ, ਕਿਉਂਕਿ ਉਹਨਾਂ ਦੀ ਕੋਈ ਬੇਟੀ ਵੀ ਨਹੀਂ ਸੀਗੀ ਕਿ ਜਿੱਥੇ ਉਹ ਜਾ ਕੇ ਆਪਣਾ ਦੁੱਖ ਤਕਲੀਫ ਦੱਸ ਸਕਦੇ। ਅਤੇ ਇਸ ਕਰਕੇ ਉਹ ਵਿਚਾਰੇ ਚੁੱਪਚਾਪ ਜਿਵੇਂ ਉਹ ਕਹਿੰਦੇ, ਉਹ ਉਵੇਂ ਹੀ ਕਰਦੇ, ਠੀਕ ਹੈ ਨਾ? ਕਿ ਉਹ ਕਰਦੇ ਕਰਦੇ, ਕਿਉਂਕਿ ਉਹ ਵਿਚਾਰੇ ਪਰੇਸ਼ਾਨ ਵੀ ਬਹੁਤ ਸੀਗੇ, ਪਰ ਮਜਬੂਰੀ ਦੀ ਖਾਤਰ ਉਹ ਜਿਵੇਂ ਕਿਵੇਂ ਕਰਕੇ ਟਾਈਮ ਨਿਕਲਦਾ ਗਿਆ। 2 ਸਾਲ ਬਾਅਦ ਮਨਰਾਜ ਫਿਰ ਵਾਪਸ ਆਉਂਦਾ ਹੈ। ਵਾਪਸ ਆਉਂਦਾ ਹੈ ਅਤੇ ਘਰ ਆ ਕੇ ਦੇਖਦਾ ਹੈ ਕਿ ਦਾਦਾ ਦਾਦੀ ਘਰੇ ਹੈ ਨਹੀਂ ਗੇ, ਅਤੇ ਉਹਨਾਂ ਨੇ ਹੋਟਲ ਦੇ ਵਿੱਚ ਹੀ ਨਾ ਇੱਕ ਸਾਈਡ 'ਤੇ ਛੋਟਾ ਜਿਹਾ ਕਮਰਾ ਕਿ ਤੁਸੀਂ ਹੁਣ ਇੱਥੇ ਹੀ ਰਿਹਾ ਕਰੋ ਰਾਤ ਨੂੰ, ਅਤੇ ਨਾਲੇ ਰਾਤ ਨੂੰ ਸਾਰਾ ਜਿਹੜਾ ਘਰ ਹੋਟਲ ਹੈ ਨਾ, ਇਹਦੀ ਸਫਾਈ ਕਰਕੇ ਰੱਖਣੀ ਹੈ ਦਿਨ ਚੜ੍ਹਦੇ ਨੂੰ। ਅਤੇ ਉਹਨਾਂ ਨੂੰ ਘਰੇ ਨਹੀਂ ਰੱਖਿਆ ਸੀ। ਅਤੇ ਜਦੋਂ ਮਨਰਾਜ ਆਇਆ ਤਾਂ ਉਹਨੇ ਕਿਹਾ ਕਿ ਵੀ ਦਾਦਾ ਦਾਦੀ ਕਿੱਥੇ ਹੈ? ਅਤੇ ਕਹਿੰਦੇ ਕਿ ਬੇਟਾ ਜੀ, ਅਸੀਂ ਤਾਂ ਤੁਹਾਨੂੰ ਦੱਸਿਆ ਨਹੀਂ, ਅਤੇ ਪਰ ਤੁਹਾਡੇ ਦਾਦਾ ਦਾਦੀ ਤਾਂ ਇਸ ਦੁਨੀਆ ਤੋਂ ਚਲੇ ਗਏ ਨੇ। ਉਹਨੇ ਕਿਹਾ, ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਮੇਰੇ ਦਾਦਾ ਦਾਦੀ ਚਲੇ ਗਏ, ਮੈਂ ਉਹਨਾਂ ਨੂੰ ਦੇਖਦਾ, ਮੈਂ ਮਿਲਦਾ, ਮੈਂ ਕੁਛ ਕਰਦਾ। ਉਹ ਕਹਿੰਦੇ, ਤੇਰੀ ਨੌਕਰੀ ਸੀਗੀ ਅਤੇ ਅਸੀਂ ਇਸ ਕਰਕੇ ਤੈਨੂੰ ਦੱਸਿਆ ਨਹੀਂ ਗਾ, ਅਤੇ ਸਾਨੂੰ ਇਹ ਸੀਗਾ ਵੀ ਤੈਨੂੰ ਬਹੁਤ ਦੁੱਖ ਲੱਗੇਗਾ, ਤੂੰ ਉੱਥੋਂ ਛੱਡ ਕੇ ਆਏਗਾ, ਫਿਰ ਤੇਰੀ ਨੌਕਰੀ ਇਹ ਉਹ ਇਹ ਆਏ, ਅਤੇ ਬੇਟਾ ਅਸੀਂ ਤੁਹਾਨੂੰ ਇਸ ਕਰਕੇ ਨਹੀਂ ਦੱਸਿਆ।
ਤਾਂ ਉਹ ਬਹੁਤ ਹੀ ਪਰੇਸ਼ਾਨ ਹੁੰਦਾ ਹੈ ਔਰ 2 ਦਿਨ ਤੱਕ ਉਹ ਪਰੇਸ਼ਾਨ ਰਹਿੰਦਾ ਹੈ, ਉਹ ਰੋਟੀ ਨਹੀਂ ਖਾਂਦਾ ਗਾ। ਮਤਲਬ ਉਹਨੂੰ ਇੱਕਦਮ ਝਟਕਾ ਲੱਗ ਜਾਂਦਾ ਹੈ ਕਿ ਵੀ ਮੇਰੇ ਦਾਦੇ ਦਾਦੀ ਇਸ ਦੁਨੀਆ ਤੋਂ ਕਿਵੇਂ ਚਲੇ ਗਏ, ਮੈਨੂੰ ਪਤਾ ਹੀ ਨਹੀਂ ਲੱਗਾ, ਮੇਰੇ ਮਾਂ ਬਾਪ ਨੇ ਮੈਨੂੰ ਦੱਸਿਆ ਨਹੀਂ ਕਿ ਮੈਂ ਜਦੋਂ ਗੱਲ ਕਰਦਾ ਸੀਗਾ ਅਤੇ ਵੀ ਮੇਰੇ ਦਾਦੇ ਦਾਦੀ ਦੇ ਨਾਲ ਕਹਿੰਦੇ ਸੀਗੇ ਕਿ ਉਹ ਕੰਮ ਕਰਦੇ ਪਏ ਨੇ ਜਾਂ ਉਹ ਸੁੱਤੇ ਪਏ ਨੇ ਜਾਂ ਮੇਰੀ ਗੱਲ ਨਹੀਂ ਕਰਾਉਂਦੇ, ਅਤੇ ਅਚਾਨਕ ਮੇਰੇ ਦਾਦਾ ਦਾਦੀ ਕਿਵੇਂ ਚਲੇ ਗਏ। ਕਿਉਂਕਿ ਉਹ ਜਦੋਂ ਵੀ ਕੋਈ ਫੋਨ ਕਰਦੇ ਸੀ ਤਾਂ ਉਹ ਕਹਿੰਦੇ ਸੀ, ਬੇਟਾ ਉਹ ਆਰਾਮ ਕਰ ਰਹੇ ਨੇ, ਤੂੰ ਬਾਅਦ 'ਚ ਗੱਲ ਕਰ ਲਈ। ਕੁਛ ਕੁਛ ਮਨਰਾਜ ਨੂੰ ਲੱਗ ਰਿਹਾ ਸੀ ਅਤੇ ਫਿਰ ਮਨਰਾਜ ਸੋਚਦਾ ਕਿ ਸ਼ਾਇਦ ਮੰਮੀ ਪਾਪਾ ਠੀਕ ਕਹਿ ਰਹੇ ਨੇ ਕਿ ਉਹ ਦੁਨੀਆ 'ਤੇ ਨਹੀਂ ਰਹੇ, ਤਦੇ ਹੀ ਮੇਰੇ ਨਾਲ ਗੱਲ ਨਹੀਂ ਕਰਾਉਂਦੇ ਸੀਗੇ ਕਿ ਕਿਤੇ ਮੈਨੂੰ ਪਤਾ ਨਾ ਲੱਗ ਜਾਏ। ਚਲੋ ਜੀ, ਉਹ ਇੱਕ ਮਹੀਨੇ ਦੀ ਛੁੱਟੀ ਆਇਆ ਸੀਗਾ ਅਤੇ ਇਸ ਕਰਕੇ ਉਹਨੇ ਥੋੜ੍ਹੇ ਦਿਨ ਉਹਨੇ ਵਿਚਾਰੇ ਨੇ ਮਤਲਬ ਕਿ ਪਰੇਸ਼ਾਨ ਹੋਇਆ, ਗਮ ਲਾਇਆ, ਫਿਰ ਉਹ ਹੌਲੀ ਹੌਲੀ ਥੋੜ੍ਹਾ 2-4 ਦਿਨ ਦੇ ਵਿੱਚ ਵਿੱਚ ਠੀਕ ਹੋਣ ਲੱਗ ਗਿਆ। ਤਾਂ ਇੱਕ ਦਿਨ ਕੀ ਹੋਇਆ ਕਿ ਉਹਨੇ ਸੋਚਿਆ ਕਿ ਮੈਂ ਆਪਣੇ ਹੋਟਲ ਜਾ ਕੇ ਆਉਂਦਾ ਵਾਂ, ਦੇਖ ਕੇ ਆਵਾਂ ਕਿ ਪਾਪਾ ਦਾ ਹੋਟਲ ਜਿਹੜਾ ਹੈ ਉਹ ਕਿਸ ਤਰ੍ਹਾਂ ਅਤੇ ਕਿਵੇਂ ਚੱਲ ਰਿਹਾ। ਅਤੇ ਆਪਣੇ ਪਾਪਾ ਨੂੰ ਕਹਿੰਦਾ ਕਿ ਮੈਂ ਸਵੇਰੇ ਤੁਹਾਡੇ ਨਾਲ ਨਾ ਹੋਟਲ ਚੱਲਣਾ ਹੈ। ਅਤੇ ਉਹ ਕਹਿੰਦੇ, ਨਹੀਂ ਬੇਟਾ, ਤੂੰ ਕੀ ਕਰਨਾ ਹੈ ਹੋਟਲ ਜਾ ਕੇ, ਤੂੰ ਆਰਾਮ ਕਰ, ਤੂੰ ਘੁੰਮ ਫਿਰ, ਤੂੰ ਕੀ ਕਰਨਾ ਹੋਟਲ ਤੋਂ, ਹੋਟਲ 'ਤੇ ਤਾਂ ਮੈਂ ਨੌਕਰ ਰੱਖੇ ਹੋਏ ਨੇ ਅਤੇ ਹੋਟਲ ਚੱਲਦਾ ਪਿਆ, ਤੂੰ ਕੀ ਕਰਨਾ ਬੇਟਾ ਜਾ ਕੇ। ਕਹਿੰਦੇ, ਨਹੀਂ ਪਾਪਾ, ਮੈਂ ਦੇਖਾਂ ਤਾਂ ਸਹੀ ਤੁਹਾਡਾ ਹੋਟਲ ਕਿੰਨਾ ਮਤਲਬ ਕਿ ਕਿਹੋ ਜਿਹਾ ਹੈ, ਕਿਵੇਂ ਆ, ਮੈਂ ਜਾ ਕੇ ਦੇਖਦਾ ਵਾਂ। ਅਤੇ ਕਹਿੰਦਾ, ਠੀਕ ਹੈ ਬੇਟਾ, ਚੱਲ ਤੂੰ ਫਿਰ ਸਵੇਰੇ ਮੇਰੇ ਨਾਲ ਚੱਲੀ। ਔਰ ਉਹ ਪਹਿਲਾਂ ਹੀ ਆਪਣੇ ਜਿਹੜੇ ਹੋਟਲ ਦੇ ਵਿੱਚ ਬੰਦੇ ਹੋਰ ਵੀ ਕੰਮ ਕਰ ਰਹੇ ਹੁੰਦੇ ਆ ਨਾ, ਉਹਨਾਂ ਨੂੰ ਕਹਿੰਦਾ ਵੀ ਅੱਜ ਇਹਨਾਂ ਨੂੰ ਜਿਹੜੇ ਆਪਣੇ ਮਾਂ ਬਾਪ ਹੈ ਕਿ ਅੱਜ ਇਹਨਾਂ ਨੂੰ ਕਹਿਣਾ ਕਿ ਆਪਣੇ ਕਮਰੇ ਤੋਂ ਬਾਹਰ ਨਾ ਆਉਣ। ਅਤੇ ਉਹ ਕਹਿੰਦੇ ਕਿ ਚਲੋ ਠੀਕ ਹੈ। ਉਹ ਜਿਵੇਂ ਉਹਨਾਂ ਨੇ ਮਤਲਬ ਕਿ ਕਿਹਾ ਆਪਣੇ ਉੱਥੋਂ ਦੇ ਬੰਦਿਆਂ ਨੂੰ, ਹੋਟਲ ਵਾਲਿਆਂ ਨੂੰ, ਅਤੇ ਉਹਨਾਂ ਨੇ ਉਹਨੂੰ ਜਾ ਕੇ ਕਹਿ ਤਾ ਕਿ ਅੱਜ ਤੁਸੀਂ ਕਮਰੇ ਤੋਂ ਬਾਹਰ ਨਹੀਂ ਆਉਣਾ, ਅੱਜ ਕਿਸੇ ਨਾ ਸਪੈਸ਼ਲ ਬੰਦੇ ਨੇ ਆਉਣਾ ਹੈ ਅਤੇ ਇਸ ਕਰਕੇ ਤੁਸੀਂ ਬਾਹਰ ਨਹੀਂ ਆਉਣਾ ਗਾ, ਅਸੀਂ ਆਪੇ ਕੰਮ ਦੇਖ ਲਾਂਗੇ। ਉਹਨਾਂ ਨੇ ਸੋਚਿਆ, ਕਿਉਂਕਿ ਉਹ ਬਜ਼ੁਰਗ ਸੀ, ਉਹਨਾਂ ਨੇ ਸੋਚਿਆ ਕਿ ਚੱਲ ਸ਼ੁਕਰ ਹੈ ਅੱਜ ਸਾਨੂੰ ਕੰਮ ਨਹੀਂ ਕਰਨਾ ਪਏਗਾ, ਅੱਜ ਅਸੀਂ ਇਸ ਬਹਾਨੇ ਆਰਾਮ ਕਰ ਲਾਂਗੇ। ਪਰ ਉਹਨਾਂ ਵਿਚਾਰਿਆਂ ਨੂੰ ਤਾਂ ਪਤਾ ਹੀ ਨਹੀਂ ਸੀ ਨਾ ਕਿ ਕੌਣ ਆ ਰਿਹਾ। ਅਤੇ ਉਹ ਕਹਿੰਦੇ ਕਿ ਚਲੋ ਸ਼ੁਕਰ ਹੈ ਸਾਨੂੰ ਅੱਜ ਛੁੱਟੀ ਮਿਲ ਗਈ। ਅਤੇ ਉਹ ਆਪਣੇ ਕਮਰੇ 'ਚ ਹੀ ਰਹਿੰਦੇ, ਉਹ ਕਮਰੇ 'ਚੋਂ ਬਾਹਰ ਆਉਂਦੇ ਹੀ ਨਹੀਂ ਹੈ ਅਤੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕੌਣ ਆਇਆ। ਅਤੇ ਚਲੋ ਜੀ, ਕਰਦੇ ਕਰਦੇ ਟਾਈਮ ਨਿਕਲ ਗਿਆ। ਅਤੇ ਇੱਕ ਦਿਨ ਕੀ ਹੋਇਆ ਕਿ ਅਚਾਨਕ ਜਾਣ ਤੋਂ 2 ਦਿਨ ਪਹਿਲਾਂ ਅਚਾਨਕ ਉਹ ਕਹਿੰਦਾ ਕਿ ਮੈਂ ਹੋਟਲ 'ਤੇ ਮਤਲਬ ਕਿ ਕਿਸੇ ਆਪਣੇ ਦੋਸਤ ਨੂੰ ਮਿਲਣ ਜਾਂਦਾ ਅਤੇ ਆਪਣੇ ਦੋਸਤ ਨੂੰ ਕਹਿੰਦਾ ਕਿ ਚੱਲ ਅੱਜ ਮੈਂ ਤੈਨੂੰ ਆਪਣੇ ਹੋਟਲ 'ਤੇ ਖਾਣਾ ਵੀ ਖਵਾਉਣਾ ਵਾ ਅਤੇ ਆਪਾਂ ਉੱਥੇ ਬੈਠ ਕੇ ਗੱਲਾਂ ਕਰਾਂਗੇ। ਅਤੇ ਉਹ ਕਹਿੰਦਾ ਚੱਲ ਠੀਕ ਹੈ। ਅਤੇ ਉਹ ਆਪਣੇ ਦੋਸਤ ਨੂੰ ਲੈ ਕੇ ਜਦੋਂ ਹੋਟਲ ਦੇ ਵਿੱਚ ਜਾਂਦਾ ਹੈ, ਆਪਣੇ ਹੀ ਹੋਟਲ ਦੇ ਵਿੱਚ ਆਪਣੇ ਦੋਸਤ ਨੂੰ ਲੈ ਕੇ ਜਾਂਦਾ ਹੈ, ਅਤੇ ਉਹ ਅਚਾਨਕ ਕੀ ਦੇਖਦਾ ਹੈ ਕਿ ਉਹਦੇ ਦਾਦਾ ਜੀ ਭਾਂਡੇ ਚੁੱਕਦੇ ਪਏ ਨੇ। ਉਹ ਇੱਕਦਮ ਦੇਖ ਕੇ ਸ਼ੌਕ ਹੋ ਗਿਆ ਕਿ ਮੇਰੇ ਦਾਦਾ ਜੀ ਬਰਤਨ ਚੁੱਕਦੇ ਪਏ ਨੇ, ਜੂਠੇ ਬਰਤਨ, ਕਿ ਇਹ ਮੇਰੇ ਦਾਦਾ ਜੀ ਨੇ, ਕਿਉਂਕਿ ਮੇਰੇ ਤਾਂ ਡੈਡੀ ਨੇ ਕਿਹਾ ਕਿ ਉਹ ਇਸ ਦੁਨੀਆ 'ਤੇ ਨਹੀਂ ਹੈ। ਅਤੇ ਉਹ ਇੱਕਦਮ ਸ਼ੌਕ ਹੋ ਜਾਂਦਾ ਹੈ ਔਰ ਇੱਕਦਮ ਭੱਜ ਕੇ ਜਾ ਕੇ ਆਪਣੇ ਦਾਦਾ ਜੀ ਦੇ ਹੱਥੋਂ ਪਲੇਟ ਫੜਦਾ। ਅਤੇ ਉਹ ਜਦੋਂ ਉਹਦੇ ਦਾਦਾ ਜੀ ਇੱਕਦਮ ਉਹਦੇ ਮੂੰਹ ਵੱਲ ਦੇਖਦੇ ਨੇ ਤਾਂ ਉਹ ਹੈਰਾਨ ਹੋ ਜਾਂਦੇ ਨੇ ਕਿ ਬੇਟਾ, ਤੂੰ ਕਦੋਂ ਆਇਆ? ਪੁੱਤ, ਤੂੰ ਕਦੋਂ ਆਇਆ? ਅਤੇ ਉਹਨੇ ਕਿਹਾ ਕਿ ਤੁਸੀਂ ਇਹ ਭਾਂਡੇ ਚੁੱਕ ਰਹੇ ਹੋ ਔਰ ਤੁਸੀਂ ਇੱਥੇ ਹੋ, ਅਤੇ ਵੀ ਤੁਸੀਂ ਮੇਰੇ ਦਾਦਾ ਜੀ ਤੋਂ ਹੋ ਨਾ? ਉਹਨੇ ਕਿਹਾ, ਹਾਂ ਬੇਟਾ, ਮੈਂ ਤੇਰਾ ਦਾਦਾ ਹੀ ਤਾਂ ਹਾਂ। ਅਤੇ ਉਹ ਬਹੁਤ ਹੈਰਾਨ ਹੋ ਜਾਂਦਾ ਔਰ ਇੱਕਦਮ ਉਹਦੀਆਂ ਅੱਖਾਂ ਵੀ ਭਰ ਆਉਂਦੀਆਂ ਵੀ ਇਹ ਕੀ ਹੋ ਗਿਆ। ਅਤੇ ਕਿਉਂਕਿ ਉਸ ਟਾਈਮ 'ਤੇ ਜਿਹੜਾ ਮਨਰਾਜ ਹੈ, ਉਹਦੇ ਫਾਦਰ ਹੋਟਲ ਦੇ ਵਿੱਚ ਨਹੀਂ ਸੀਗੇ। ਉਹਨੇ ਕਿਹਾ, ਦਾਦੀ ਕਿੱਥੇ ਆ? ਅਤੇ ਕਹਿੰਦਾ, ਤੇਰੀ ਦਾਦੀ ਵੀ ਇੱਥੇ ਹੀ ਹੈ। ਅਤੇ ਉਹ ਕਹਿੰਦਾ, ਪਹਿਲਾਂ ਤਾਂ ਤੁਸੀਂ ਇਹ ਭਾਂਡੇ ਰੱਖੋ ਥੱਲੇ ਅਤੇ ਮੈਨੂੰ ਲੈ ਕੇ ਚੱਲੋ ਦਾਦੀ ਦੇ ਕੋਲ, ਦਾਦੀ ਕਿੱਥੇ ਹੈ? ਅਤੇ ਉਹ ਆਪਣੇ ਦੋਸਤ ਨੂੰ ਕਹਿੰਦਾ ਕਿ ਮੈਂ ਤੈਨੂੰ ਸ਼ਾਮ ਨੂੰ ਮਿਲਦਾ ਵਾਂ, ਪਲੀਜ਼ ਤੂੰ ਹੁਣ ਇੱਕ ਵਾਰੀ ਘਰੇ ਜਾ ਆਪਣੇ ਅਤੇ ਮੈਂ ਤੈਨੂੰ ਸ਼ਾਮ ਨੂੰ ਮਿਲਦਾ, ਠੀਕ ਹੈ। ਉਹਦਾ ਇਹ ਗੱਲ ਸੁਣ ਕੇ ਉਹਦਾ ਦੋਸਤ ਚਲਾ ਜਾਂਦਾ। ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ, ਤੂੰ ਗੱਲ ਕਰ ਲੈ ਆਪਣੇ ਦਾਦੇ ਨਾਲ ਅਤੇ ਮੈਂ ਬਾਅਦ 'ਚ ਆਉਂਦਾ ਵਾਂ। ਉਹਦਾ ਦੋਸਤ ਚਲਾ ਜਾਂਦਾ। ਫਿਰ ਉਹ ਆਪਣੇ ਉਹਦਾ ਦਾਦਾ ਉਹਨੂੰ ਕਮਰੇ 'ਚ ਲੈ ਕੇ ਜਾਂਦਾ ਅਤੇ ਉਹਦੀ ਦਾਦੀ ਨੂੰ ਆਵਾਜ਼ ਮਾਰਦਾ ਅਤੇ ਉਹਦੀ ਦਾਦੀ ਭਾਂਡੇ ਛੱਡ ਕੇ ਆਉਂਦੀ ਹੈ, ਕਹਿੰਦੀ ਕਿ ਕੀ ਹੋ ਗਿਆ? ਅਤੇ ਕਹਿੰਦਾ, ਦੇਖ ਕੌਣ ਆਇਆ। ਅਤੇ ਉਹ ਦੇਖ ਕੇ ਉਹਦੀ ਦਾਦੀ ਵੀ ਇੱਕਦਮ ਹੈਰਾਨ ਹੋ ਜਾਂਦੀ ਹੈ ਕਿ ਪੁੱਤ, ਤੂੰ ਕਦੋਂ ਆਇਆ? ਸਾਨੂੰ ਪਤਾ ਹੀ ਨਹੀਂ ਲੱਗਾ, ਸਾਨੂੰ ਦੱਸਿਆ ਹੀ ਨਹੀਂ। ਉਹ ਕਹਿੰਦਾ ਕਿ ਇਹ ਕਿਵੇਂ ਹੋ ਗਿਆ? ਮੈਨੂੰ ਤਾਂ ਮਹੀਨਾ ਹੋ ਗਿਆ ਆਏ ਨੂੰ ਅਤੇ ਮੈਂ ਆ ਕੇ ਪੁੱਛਿਆ ਸੀਗਾ ਕਿ ਦਾਦਾ ਦਾਦੀ ਕਿੱਥੇ ਆ, ਅਤੇ ਮੰਮੀ ਡੈਡੀ ਨੇ ਕਿਹਾ ਕਿ ਤੁਸੀਂ ਤਾਂ ਦੁਨੀਆ ਤੋਂ ਚਲੇ ਗਏ ਹੋ, ਅਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਵੀ ਇਸ ਤਰ੍ਹਾਂ ਅਸੀਂ ਤਾਂ ਨਹੀਂ ਤੈਨੂੰ ਦੱਸਿਆ ਕਿ ਤੈਨੂੰ ਸਦਮਾ ਲੱਗੇਗਾ, ਤੈਨੂੰ ਉਹਨਾਂ ਦੇ ਨਾਲ ਇੰਨਾ ਜ਼ਿਆਦਾ ਪਿਆਰ ਸੀ, ਲਗਾਓ ਸੀ, ਅਤੇ ਇਸ ਕਰਕੇ। ਅਤੇ ਫਿਰ ਉਹਦਾ ਦਾਦੀ ਉਹਦੀ ਚੁੱਪ ਹੋ ਜਾਂਦੀ ਹੈ ਅਤੇ ਕਹਿੰਦਾ, ਦਾਦੀ ਜੀ, ਤੁਸੀਂ ਚੁੱਪ ਕਿਉਂ? ਤੁਸੀਂ ਕੁਛ ਬੋਲ ਕਿਉਂ ਨਹੀਂ ਰਹੇ? ਕਹਿੰਦੀ, ਨਹੀਂ ਬੇਟਾ, ਕੁਛ ਨਹੀਂ, ਉਹ ਤੈਨੂੰ ਐਵੇਂ ਹੀ ਉਹਨਾਂ ਨੇ ਮਜ਼ਾਕ ਕੀਤਾ ਹੋਣਾ ਹੈ, ਅਸੀਂ ਕਿੱਥੇ ਜਾਣਾ ਹੈ, ਦੇਖ ਅਸੀਂ ਤਾਂ ਇੱਥੇ ਹੀ ਰਹਿ ਰਹੇ ਹਾਂ। ਫਿਰ ਉਹਦਾ ਦਾਦਾ ਕਹਿੰਦਾ ਹੈ ਕਿ ਤੂੰ ਹੁਣ ਕਿੰਨੀ ਕੁ ਦੇਰ ਤੱਕ ਲੁਕਾਏਂਗੀ ਆਪਣੇ ਪੁੱਤਰ ਦੀਆਂ ਅਤੇ ਆਪਦੀ ਨੂੰਹ ਦੀਆਂ ਗਲਤੀਆਂ ਨੂੰ, ਕਿੰਨੀ ਕੁ ਦੇਰ ਤੱਕ ਛੁਪਾਏਂਗੀ? ਜੋ ਵੀ ਕੁਛ ਹੈ ਉਹ ਅੱਜ ਸੱਚ ਬੋਲ ਦੇ, ਜੇ ਤੂੰ ਨਹੀਂ ਬੋਲੇਂਗੀ ਤਾਂ ਫਿਰ ਮੈਂ ਦੱਸ ਦੂੰਗਾ। ਅਤੇ ਫਿਰ ਉਹ ਕਹਿੰਦੀ, ਠੀਕ ਹੈ। ਕਹਿੰਦੀ ਕਿ ਬੇਟਾ, ਤੇਰੇ ਜਾਣ ਤੋਂ ਬਾਅਦ, ਤੇਰੇ ਰਹਿੰਦੇ ਹੋਏ ਹੀ ਤੂੰ ਜਦੋਂ ਵੀ ਘਰੋਂ ਬਾਹਰ ਚਲਾ ਜਾਂਦਾ ਸੀ ਤਾਂ ਤੇਰੀ ਮੰਮੀ ਸਾਡੇ ਨਾਲ ਬਹੁਤ ਹੀ ਦੁਰਵਿਹਾਰ ਕਰਦੀ ਸੀਗੀ, ਸਾਨੂੰ ਚੰਗਾ ਮਾੜਾ ਬੋਲਦੀ ਸੀ, ਸਾਨੂੰ ਟਾਈਮ ਨਾਲ ਖਾਣਾ ਨਹੀਂ ਦਿੰਦੀ ਸੀ, ਅਗਰ ਖਾਣਾ ਦਿੰਦੀ ਸੀ ਤਾਂ ਸਾਨੂੰ ਬਾਸੀ ਖਾਣਾ ਕਦੀ ਦੇ ਦਿੰਦੀ ਸੀ, ਕਦੀ ਸਾਨੂੰ ਮਤਲਬ ਕਿ ਬਾਸੀ ਖਾਣਾ ਦੇ ਦੇਣਾ, ਕਦੀ ਸੜਿਆ ਹੋਇਆ ਖਾਣਾ ਦੇ ਦੇਣਾ, ਕਦੀ ਮਤਲਬ ਕਿ ਸਾਨੂੰ ਖਾਣਾ ਵੀ ਚੰਗਾ ਨਹੀਂ ਦਿੰਦੀ ਸੀਗੀ, ਅਤੇ ਹੁਣ ਵੀ ਸਾਨੂੰ ਮਤਲਬ ਕਿ ਬਚਿਆ ਖੁਚਿਆ ਹੀ ਖਾਣਾ ਪੈਂਦਾ ਅਤੇ ਤੇਰੇ ਹੁੰਦਿਆਂ ਹੀ ਤੇਰੀ ਮੰਮੀ ਸਾਡੇ ਨਾਲ ਚੰਗਾ ਵਿਵਹਾਰ ਨਹੀਂ ਕਰਦੀ ਸੀ, ਪਰ ਅਸੀਂ ਸੋਚਦੇ ਸੀ ਕਿ ਘਰ ਦੇ ਵਿੱਚ ਸ਼ਾਂਤੀ ਬਣੀ ਰਹੇ, ਲੜਾਈ ਨਾ ਹੋਏ, ਅਤੇ ਅਸੀਂ ਚੁੱਪ ਕਰਕੇ ਆਪਣਾ ਟਾਈਮ ਕੱਢ ਰਹੇ ਸੀਗੇ, ਪਰ ਹੁਣ ਤਾਂ ਤੇਰੇ ਮੰਮੀ ਡੈਡੀ ਨੇ ਸਾਡੇ ਨਾਲ ਹੱਦ ਹੀ ਕਰ ਦਿੱਤੀ।
ਕਿ ਤੇਰੇ ਦਾਦੇ ਕੋਲੋਂ ਜੂਠੇ ਭਾਂਡੇ ਚੁਕਵਾਉਂਦੇ ਨੇ ਅਤੇ ਮੈਨੂੰ ਕਹਿੰਦੇ ਨੇ ਕਿ ਤੂੰ ਜੂਠੇ ਭਾਂਡੇ ਮਾਂਜ, ਅਤੇ ਮੈਂ ਸਾਰਾ ਦਿਨ ਬੇਟਾ ਭਾਂਡੇ ਮਾਂਜ ਮਾਂਜ ਕੇ। ਅਤੇ ਜਦੋਂ ਉਹ ਆਪਣੀ ਦਾਦੀ ਦੇ ਹੱਥ ਵੇਖਦਾ ਹੈ ਅਤੇ ਉਹਦੀ ਦਾਦੀ ਦੇ ਹੱਥ ਮਤਲਬ ਕਿ ਜ਼ਖਮ ਹੋਏ ਹੁੰਦੇ ਨੇ ਕਈ ਜਗ੍ਹਾ 'ਤੇ, ਅਤੇ ਮਤਲਬ ਗਲੇ ਪਏ ਜਿਵੇਂ ਹੱਥ ਹੁੰਦੇ ਨਾ, ਸਾਰਾ ਦਿਨ ਪਾਣੀ 'ਚ ਹੱਥ ਪਾਈ ਰੱਖੀਏ ਤਾਂ ਕਿਵੇਂ ਹੋ ਜਾਂਦੇ ਆ। ਅਤੇ ਉਹ ਬਹੁਤ ਹੀ ਹੈਰਾਨ ਹੋ ਜਾਂਦਾ ਹੈ ਵੀ ਇਹ ਕਿਵੇਂ ਹੋ ਗਿਆ। ਉਹ ਕਹਿੰਦਾ ਕਿ ਤੁਸੀਂ ਹੁਣ ਇੱਥੇ ਨਹੀਂ ਰਹਿਣਾ ਗਾ, ਠੀਕ ਹੈ, ਅਤੇ ਤੁਸੀਂ ਮੇਰੇ ਨਾਲ ਚੱਲੋ। ਅਤੇ ਉਹ ਕਹਿੰਦੇ ਕਿ ਨਹੀਂ ਬੇਟਾ, ਅਸੀਂ ਕਿੱਥੇ ਜਾਵਾਂਗੇ, ਸਾਡੇ ਕੋਲ ਕੋਈ ਜਾਣ ਦੀ ਜਗ੍ਹਾ ਨਹੀਂ ਹੈ, ਅਸੀਂ ਕਿਤੇ ਨਹੀਂ ਜਾ ਸਕਦੇ, ਤੂੰ ਸਾਨੂੰ ਇੱਥੇ ਹੀ ਰਹਿਣ ਦੇ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ, ਸਾਨੂੰ ਰੋਟੀ ਤਾਂ ਮਿਲ ਹੀ ਰਹੀ ਹੈ ਨਾ, ਸਾਡੀ ਜ਼ਿੰਦਗੀ ਹੈ ਜਿੰਨਾ ਚਿਰ, ਤੂੰ ਸਾਨੂੰ ਇੱਥੇ ਹੀ ਰਹਿਣ ਦੇ। ਉਹ ਕਹਿਣ ਲੱਗਾ ਨਹੀਂ, ਹੁਣ ਤੁਸੀਂ ਇੱਥੇ ਨਹੀਂ ਰਹੋਗੇ। ਚਲੋ ਜੀ, ਉਹ ਘਰ ਲੈ ਕੇ ਆਉਂਦਾ ਹੈ ਆਪਣੇ ਦਾਦੇ ਦਾਦੀ ਨੂੰ, ਮਾਂ ਪਿਓ ਦੇ ਸਾਹਮਣੇ ਜਦੋਂ ਲੈ ਕੇ ਆਉਂਦਾ ਹੈ ਅਤੇ ਉਹਦੇ ਮਾਂ ਪਿਓ ਨਾ ਹੈਰਾਨ ਹੋ ਜਾਂਦੇ ਨੇ ਕਿ ਇਹ ਕਿਵੇਂ ਹੋ ਗਿਆ, ਕਿ ਇਹ ਇਸ ਤਰ੍ਹਾਂ ਕਿਵੇਂ ਹੋ ਗਿਆ, ਕਿ ਵੀ ਇਹਨੂੰ ਕਿਵੇਂ ਪਤਾ ਲੱਗ ਗਿਆ ਕਿ ਇਹ ਉੱਥੇ ਰਹਿੰਦੇ ਨੇ। ਅਤੇ ਉਹ ਆਪਣੇ ਮਾਂ ਬਾਪ ਨੂੰ ਕਹਿੰਦਾ ਹੈ ਕਿ ਮੈਨੂੰ ਤੁਹਾਨੂੰ ਆਪਣਾ ਮਾਂ ਬਾਪ ਬੋਲਦੇ ਹੋਏ, ਦੱਸਦੇ ਹੋਏ ਨਾ ਮੈਨੂੰ ਸ਼ਰਮ ਆ ਰਹੀ ਹੈ ਕਿ ਤੁਸੀਂ ਮੈਨੂੰ ਜਨਮ ਦਿੱਤਾ ਹੈ, ਕਿ ਤੁਸੀਂ ਆਪਣੇ ਮਾਂ ਬਾਪ ਦੇ ਨਾਲ ਇੰਨਾ ਦੁਰਵਿਹਾਰ ਇੰਨੇ ਸਾਲਾਂ ਤੋਂ ਕਰ ਰਹੇ ਹੋ, ਅਤੇ ਮੇਰੇ ਜਾਣ ਦੇ ਬਾਅਦ ਤਾਂ ਤੁਸੀਂ ਹੱਦ ਹੀ ਕਰ ਦਿੱਤੀ ਕਿ ਆਪਣੀ ਹੋਟਲ ਦੇ ਵਿੱਚ ਆਪਣੇ ਮਾਂ ਬਾਪ ਨੂੰ ਨੌਕਰ ਬਣਾ ਕੇ ਰੱਖ ਲਿਆ ਅਤੇ ਇੰਨਾ ਦੁਰਵਿਹਾਰ ਕਰ ਰਿਹਾ ਕਿ ਅੱਜ ਇਹ 70-80 ਸਾਲ ਦੇ ਬਜ਼ੁਰਗ ਅਤੇ ਇਹਨਾਂ ਦੇ ਹੱਥ ਕੰਬਦੇ ਪਏ ਨੇ ਅਤੇ ਇਹ ਕਿਵੇਂ ਤੁਹਾਡੇ ਹੋਟਲ ਦੇ ਵਿੱਚ ਨੌਕਰਾਂ ਵਾਲਾ ਕੰਮ ਕਰ ਰਹੇ ਨੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਗੱਲ ਸੁਣ ਕੇ ਉਹਦੇ ਮੰਮੀ ਪਾਪਾ ਮਨਰਾਜ ਦੇ ਬਹੁਤ ਹੀ ਜ਼ਿਆਦਾ ਸ਼ਰਮਿੰਦਾ ਹੁੰਦੇ ਨੇ ਅਤੇ ਉਹਦੇ ਕੋਲੋਂ ਮਾਫੀ ਮੰਗਣ ਲੱਗ ਜਾਂਦੇ ਆ ਕਿ ਬੇਟਾ, ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇ, ਅੱਜ ਤੋਂ ਬਾਅਦ ਅਸੀਂ ਇਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਨਹੀਂ ਕਰਾਂਗੇ। ਅਤੇ ਮਨਰਾਜ ਕਹਿੰਦਾ ਕਿ ਹੁਣ ਕੁਛ ਵੀ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਆਪਣੀ ਗਲਤੀ ਨੂੰ ਸੁਧਾਰਨ ਦੇ ਵਿੱਚ ਬਹੁਤ ਜ਼ਿਆਦਾ ਦੇਰ ਕਰ ਦਿੱਤੀ ਹੈ ਅਤੇ ਹੁਣ ਤੁਹਾਡੀ ਇਸ ਗਲਤੀ ਦਾ ਕੋਈ ਵੀ ਹਰਜਾ, ਮਤਲਬ ਕਿ ਮਾਫੀ ਨਹੀਂ ਹੈ, ਤੁਹਾਡੀ ਇਸ ਗਲਤੀ ਦੀ ਕੋਈ ਮਾਫੀ ਨਹੀਂ ਹੈ। ਤੁਸੀਂ ਹੁਣ ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਹੁਣ ਤੁਹਾਨੂੰ ਮਾਫ ਨਹੀਂ ਕਰਾਂਗਾ ਔਰ ਅੱਜ ਤੋਂ ਬਾਅਦ ਮੈਂ ਤੁਹਾਡੀ ਸ਼ਕਲ ਨਹੀਂ ਦੇਖਾਂਗਾ, ਤੁਸੀਂ ਮੇਰੀ ਸ਼ਕਲ ਨਹੀਂ ਦੇਖੋਗੇ। ਤਾਂ ਇਸ ਗੱਲ ਦਾ ਉਹਨਾਂ ਨੂੰ ਬਹੁਤ ਪਛਤਾਵਾ ਹੁੰਦਾ ਹੈ। ਅਤੇ ਮਨਰਾਜ ਆਪਣੀ ਛੁੱਟੀ ਜਿਹੜੀ ਉਹਦੀ ਖਤਮ ਹੋਣ ਵਾਲੀ ਸੀ, ਉਹ ਇੱਕ ਮਹੀਨੇ ਦੀ ਛੁੱਟੀ ਜਿਹੜੀ ਸੀਗੀ ਉਹ ਹੋਰ ਵਧਾ ਲੈਂਦਾ ਅਤੇ ਉਹ ਆਪਣੇ ਦਾਦੇ ਦਾਦੀ ਦਾ ਉੱਥੇ ਰਹਿ ਕੇ ਉਹਨਾਂ ਦੇ ਪਾਸਪੋਰਟ ਬਣਵਾਉਂਦਾ ਹੈ ਐਮਰਜੈਂਸੀ ਦੇ ਵਿੱਚ, ਤਤਕਾਲ ਦੇ ਵਿੱਚ ਪਾਸਪੋਰਟ ਬਣਵਾ ਕੇ, ਤਤਕਾਲ ਦੇ ਵਿੱਚ ਉਹਨਾਂ ਦੇ ਵੀਜ਼ੇ ਲਗਵਾ ਕੇ ਅਤੇ ਉਹ ਆਪਣੇ ਨਾਲ ਬਾਹਰ ਕੈਨੇਡਾ ਆਪਣੇ ਦਾਦੇ ਦਾਦੀ ਨੂੰ ਨਾਲ ਲੈ ਜਾਂਦਾ। ਅਤੇ ਉਹਦੇ ਮੰਮੀ ਡੈਡੀ ਬਹੁਤ ਰੋਂਦੇ ਨੇ, ਬਹੁਤ ਕਲਪਦੇ ਨੇ ਕਿ ਬੇਟਾ, ਅਸੀਂ ਪਿੱਛੇ ਕੀ ਕਰਾਂਗੇ, ਅਸੀਂ ਕਿਵੇਂ ਰਵਾਂਗੇ, ਅਸੀਂ ਸਾਰਾ ਕੁਛ ਤੇਰੇ ਵਾਸਤੇ ਬਣਾਇਆ ਸੀਗਾ, ਘਰ ਬਾਰ ਹੋਟਲ ਸਭ ਕੁਛ ਤੇਰਾ ਏ, ਬੇਟਾ ਤੂੰ ਐਵੇਂ ਨਾ ਕਰ। ਉਹਨੇ ਕਿਹਾ ਨਹੀਂ, ਹੁਣ ਕੁਛ ਨਹੀਂ ਹੋ ਸਕਦਾ, ਮੇਰੇ ਵਾਸਤੇ ਮੇਰੇ ਦਾਦਾ ਦਾਦੀ ਹੀ ਸਭ ਕੁਛ ਹੈ ਅਤੇ ਹੁਣ ਇਹ ਹੀ ਮੇਰੇ ਨਾਲ ਰਹਿਣਗੇ ਔਰ ਅੱਜ ਤੋਂ ਬਾਅਦ ਮੈਂ ਕਦੇ ਵੀ ਇੰਡੀਆ ਵਾਪਸ ਨਹੀਂ ਆਵਾਂਗਾ, ਕਿਉਂਕਿ ਮੇਰੇ ਦਾਦਾ ਦਾਦੀ ਮੇਰੇ ਕੋਲ ਹੈ।
ਮੇਰਾ ਹੋਰ ਕੋਈ ਭੈਣ ਭਰਾ ਹੈ ਨਹੀਂ ਹੈ ਤੇ ਮੈਂ ਕਾਹਦੇ ਵਾਸਤੇ ਇੰਡੀਆ ਆਉਣਾ ਹੈ? ਹੁਣ ਮੈਂ ਆਪਣੇ ਦਾਦੇ ਦਾਦੀ ਦੇ ਨਾਲ ਹੀ ਇੰਡੀਆ ਰਵਾਂਗਾ। ਤੁਹਾਡੇ ਵਾਸਤੇ ਮੈਂ ਮਰ ਚੁੱਕਾ ਵਾਂ, ਤੁਸੀਂ ਮੇਰੇ ਵਾਸਤੇ ਮਰ ਗਏ, ਮੈਂ ਤੁਹਾਡੇ ਵਾਸਤੇ ਮਰ ਗਿਆ। ਤੋ ਇਸ ਤਰ੍ਹਾਂ ਲੋ ਜੀ, ਮਨਰਾਜ ਆਪਣੇ ਦਾਦੇ ਦਾਦੀ ਨੂੰ ਲੈ ਜਾਂਦਾ ਤੇ ਆਪਣੇ ਮਾਂ-ਬਾਪ ਨੂੰ ਰੋਂਦੇ ਕਲਪਦੇ ਹੋਏ ਛੱਡ ਜਾਂਦਾ। ਤੇ ਇਸ ਕਹਾਣੀ ਤੋਂ ਆਪਾਂ ਨੂੰ ਕੀ ਸਿੱਖਿਆ ਮਿਲੀ ਕਿ ਜੈਸੀ ਕਰਨੀ ਵੈਸੀ ਭਰਨੀ, ਕਿਉਂਕਿ ਉਹ ਜੋ ਵੀ ਕਰ ਰਹੇ ਸੀਗੇ, ਉਹਨਾਂ ਦੇ ਬੱਚੇ ਨੇ ਉਹਨਾਂ ਦੇ ਸਾਹਮਣੇ ਉਹਨਾਂ ਦੀਆਂ ਗਲਤੀਆਂ ਜਿਹੜੀਆਂ ਸੀਗੀਆਂ ਉਹ ਜ਼ਾਹਿਰ ਹੋ ਗਈਆਂ, ਠੀਕ ਹੈ ਨਾ? ਤੇ ਉਹਨਾਂ ਦੇ ਬੱਚੇ ਨੇ ਹੀ ਉਹਨਾਂ ਨੂੰ ਐਸੀ ਸਜ਼ਾ ਦੇ ਦਿੱਤੀ ਕਿ ਜ਼ਿੰਦਗੀ ਭਰ ਉਹ ਇਕੱਲੇ ਹੀ ਰਹਿ ਗਏ, ਫਿਰ ਉਹਨਾਂ ਦਾ ਕੋਈ ਵੀ ਸਹਾਰਾ ਨਹੀਂ ਰਿਹਾ। ਸੋ ਦੋਸਤੋ, ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਨੇ ਨਾ, ਉਹ ਥੋੜ੍ਹਾ ਜਿਹਾ ਸੋਚ ਸਮਝ ਕੇ ਆਪਣੇ ਬੱਚਿਆਂ ਦੇ ਸਾਹਮਣੇ ਕਰਨੀਆਂ ਚਾਹੀਦੀਆਂ ਨੇ। ਪਰ ਇਹ ਨਹੀਂ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਸਾਹਮਣੇ ਆਪਣੇ ਵੱਡਿਆਂ ਦੇ ਨਾਲ ਦੁਰਵਿਹਾਰ ਕਰੀਏ ਜਾਂ ਆਪਣੇ ਬੱਚਿਆਂ ਦੇ ਪਿੱਛੋਂ ਦੁਰਵਿਹਾਰ ਕਰੀਏ। ਸਾਨੂੰ ਕਦੇ ਵੀ ਆਪਣੇ ਪੇਰੈਂਟਸ, ਭਾਵੇਂ ਸਾਡਾ ਮਾਂ-ਬਾਪ ਹੈ ਜਾਂ ਸਾਡਾ ਸੱਸ ਸਹੁਰਾ ਹੈ ਜਾਂ ਕੋਈ ਸਾਡਾ ਵੱਡਾ ਭੈਣ ਭਰਾ ਹੈ ਜਾਂ ਕੋਈ ਸਾਡਾ ਹੋਰ ਰਿਸ਼ਤੇਦਾਰ ਹੈ, ਕਿਸੇ ਦੇ ਨਾਲ ਵੀ ਦੁਰਵਿਹਾਰ ਸਾਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਕਰਨੀਆਂ ਭਰਨੀਆਂ ਸਾਰੀਆਂ ਇਸੇ ਦੁਨੀਆ 'ਤੇ ਹੀ ਇਨਸਾਨ ਭੋਗ ਕੇ ਹੀ ਜਾਂਦਾ ਹੈ, ਆਪਣੇ ਕਰਮਾਂ ਦਾ ਫਲ ਭੋਗਣਾ ਪੈਂਦਾ ਹੈ। ਤੇ ਇਸ ਕਰਕੇ ਦੋਸਤੋ, ਇਸ ਕਹਾਣੀ ਤੋਂ ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ ਤਾਂ ਮੈਂ ਸੋਚਾਂਗੀ ਕਿ ਮੈਂ ਕੋਈ ਅੱਛੀ ਕਹਾਣੀ ਲਿਖੀ ਹੈ। ਜੇ ਕਹਾਣੀ ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਇਹਦੇ ਵਿੱਚ ਤੁਹਾਨੂੰ ਗਲਤ ਚੀਜ਼, ਮਤਲਬ ਕਿ ਲੱਗਾ ਕਿ ਮੈਂ ਕੁਝ ਗਲਤ ਬੋਲ ਦਿੱਤਾ ਹੈ, ਤਾਂ ਪਲੀਜ਼ ਕਮੈਂਟ ਕਰਕੇ ਉਹ ਵੀ ਜ਼ਰੂਰ ਲਿਖਿਓ ਕਿ ਇਹਦੇ ਵਿੱਚ ਮੈਂ ਕਿੱਥੇ ਤੇ ਕੀ ਗਲਤੀ ਕੀਤੀ ਹੈ, ਤਾਂ ਕਿ ਮੈਂ ਅੱਗੇ ਆਪਣੀ ਜਿਹੜੀ ਕਹਾਣੀ ਕਦੇ ਵੀ ਕੋਈ ਲੈ ਕੇ ਆਵਾਂ ਤਾਂ ਮੈਂ ਉਹਨੂੰ ਸੁਧਾਰ ਸਕਾਂ, ਠੀਕ ਹੈ ਨਾ ਜੀ? ਤੇ ਤੁਸੀਂ ਹੁਣ ਮੈਨੂੰ ਦਿਓ ਇਜਾਜ਼ਤ ਤੇ ਮੇਰੀ ਅਗਲੀ ਕਹਾਣੀ ਜਾਂ ਅਗਲੀ ਚਰਚਾ ਦਾ ਵੇਟ ਕਰੋ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀ ਨਵੀਂ ਕਹਾਣੀ, ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਮੈਨੂੰ ਦਿਓ ਇਜਾਜ਼ਤ ਤੇ ਵੇਟ ਕਰੋ ਮੇਰੀ ਅਗਲੀ ਚਰਚਾ ਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।